Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾਉਣ ਲੱਗੀ ਸੀ ਚਟਪਟੀ ਚਟਨੀ। ਤੇ ਚਟਨੀ ਤਾਂ ਤੁਸੀਂ ਬਹੁਤ ਵਾਰੀ ਬਣਾਈ ਹੋਏਗੀ, ਪਰ ਜਦੋਂ ਤੁਸੀਂ ਇਹ ਸਾਰਾ ਮਟੀਰੀਅਲ ਪਾਉਂਦੇ ਹੋ ਨਾ, ਤੇ ਚਟਨੀ ਬਹੁਤ ਹੀ ਟੇਸਟੀ ਬਣਦੀ ਹੈ। ਇਹਦੇ 'ਚ ਮੈਂ ਦੇਖੋ ਕਿਹੜੀ ਕਿਹੜੀ ਚੀਜ਼ ਪਾ ਰਹੀ ਹਾਂ। ਪਹਿਲੇ ਤੇ ਪੱਤੇ ਮੈਂ ਤੁਹਾਨੂੰ ਗਿਣਾਨੀ ਹਾਂ। ਮੈਂ ਮੂਲੀ ਦੇ ਪੱਤੇ ਲਏ ਨੇ, ਉਸ ਤੋਂ ਬਾਅਦ ਮੈਂ ਧਨੀਏ ਦੇ ਪੱਤੇ ਲਏ ਨੇ ਡੰਡੀਆਂ ਸਮੇਤ। ਜਿਹੜੇ ਧਨੀਏ ਦੇ ਪੱਤੇ ਨੇ ਨਾ, ਤੁਸੀਂ ਡੰਡੀਆਂ ਸਮੇਤ ਲੈਣੇ ਨੇ। ਅੱਗੇ ਕੜ੍ਹੀ ਪੱਤਾ ਤੇ ਪੁਦੀਨੇ ਦੇ ਪੱਤੇ ਨੇ। ਮੈਂ ਪੁਦੀਨਾ ਵੀ ਤਾਜ਼ਾ ਤੋੜਿਆ ਔਰ ਧਨੀਆ ਵੀ ਮੇਰਾ ਤਾਜ਼ਾ। ਹਰੀਆਂ ਮਿਰਚਾਂ ਮੈਂ ਤਿੰਨ ਲਈਆਂ ਨੇ। ਅਗਰ ਤੁਸੀਂ ਜ਼ਿਆਦਾ ਸਪਾਈਸੀ ਬਣਾਉਣਾ ਤੇ ਜ਼ਿਆਦਾ ਵੀ ਲੈ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਅਸੀਂ ਜ਼ਿਆਦਾ ਸਪਾਈਸੀ ਨਹੀਂ ਖਾਂਦੇ, ਨਾਰਮਲ ਹੀ ਖਾਂਦੇ ਹਾਂ। ਇਹ ਅੱਜ ਕੱਲ੍ਹ ਤੇਜ਼ ਬਹੁਤ ਆ ਰਹੀ ਹੈ ਮਿਰਚ, ਇਸ ਵਾਸਤੇ ਮੈਂ ਤਿੰਨ ਮਿਰਚਾਂ ਲਈਆਂ ਨੇ। ਹੁਣ ਮੈਂ ਇੱਕ ਵੱਡਾ ਸਾਰਾ ਟਮਾਟਰ ਲਿਆ ਸੀ, ਉਸ ਤੋਂ ਬਾਅਦ ਮੈਂ ਮੂਲੀ ਲਈ ਹੈ ਥੋੜ੍ਹੀ, ਦੋ ਪਿਆਜ਼ ਲਏ ਨੇ ਤੇ ਲਸਣ ਦੀਆਂ ਦੋ ਤੁਰੀਆਂ ਲਈਆਂ ਨੇ। ਐਂਡ ਤੇ ਅਸੀਂ ਕੀ ਪਾਣਾ? ਨਿੰਬੂ ਨਿਚੋੜ ਕੇ ਪਾਣਾ। ਤੇ ਜਿਹੜਾ ਸੁੱਕੇ ਮਸਾਲੇ ਲੈਣੇ ਨੇ, ਉਹਦੇ ਵਿੱਚ ਅਸੀਂ ਲੈਣੇ ਨੇ ਕਾਲੀ ਮਿਰਚ, ਅਨਾਰਦਾਨਾ, ਕਾਲਾ ਨਮਕ, ਚਾਟ ਮਸਾਲਾ ਤੇ ਜਵੈਣ। ਇਹ ਸਾਰੀਆਂ ਚੀਜ਼ਾਂ ਪਾ ਕੇ ਚਟਨੀ ਇੰਨੀ ਟੇਸਟੀ ਬਣਦੀ ਹੈ। ਤੇ ਜਦੋਂ ਅਸੀਂ ਇਹਨੂੰ ਗ੍ਰਾਈਂਡ ਕਰਨ ਲੱਗਣਾ ਤੇ 2 ਚਮਚ ਅਸੀਂ ਦਹੀਂ ਦੇ ਵੀ ਪਾਣੇ ਨੇ। ਤੁਸੀਂ ਇਹ ਨਾ ਸੋਚਣਾ ਕਿ ਦਹੀਂ ਪਾ ਦਾਂਗੇ ਤੇ ਖਰਾਬ ਹੋ ਜਾਏਗੀ ਚਟਨੀ, 2-3 ਦਿਨ ਨਹੀਂ ਕੱਟੇਗੀ, ਐਸੀ ਕੋਈ ਗੱਲ ਨਹੀਂ। ਮੈਂ ਹਫਤਾ ਹਫਤਾ ਚਟਨੀ ਕੱਟਦੀ ਹਾਂ। ਔਰ ਤੁਸੀਂ ਫਰਿੱਜ 'ਚ ਰੱਖੋ, ਅਗਰ ਤੁਸੀਂ ਖਾਣੀ ਹੈ ਤਾਂ ਉਹਨੂੰ ਅੱਧਾ ਘੰਟਾ ਪਹਿਲੇ ਕੱਢ ਲਓ, ਬਾਅਦ ਵਿੱਚ ਤੁਸੀਂ ਫਰਿੱਜ 'ਚ ਰੱਖ ਦਿਓ, ਤੁਹਾਡੇ 8-10 ਦਿਨ ਆਰਾਮ ਨਾਲ ਨਿਕਲ ਜਾਣਗੇ। ਕੋਈ ਇਹਦੇ 'ਚ ਸਮੈਲ ਨਹੀਂ ਆਏਗੀ, ਇੰਨੀ ਵਧੀਆ ਚਟਨੀ ਰਹਿੰਦੀ ਹੈ, ਹਰੀ ਹਰੀ ਰਹਿੰਦੀ ਹੈ। ਹੁਣ ਮੈਂ ਥੋੜ੍ਹੇ ਜਿਹੇ ਬਾਹਰੋਂ ਜਵੈਣ ਦੇ ਪੱਤੇ ਵੀ ਤੋੜ ਕੇ ਲਿਆ ਰਹੀ ਹਾਂ ਤੇ ਨਾਲ ਮੈਂ ਜਵੈਣ ਦੇ ਪੱਤੇ ਵੀ ਪਾਵਾਂਗੀ। ਠੀਕ ਹੈ ਜੀ, ਮੈਂ ਚਟਨੀ ਬਣਾ ਕੇ ਤੁਹਾਨੂੰ ਦਿਖਾਨੀ ਹਾਂ ਕਿੰਨੀ ਹੈਲਦੀ ਤੇ ਕਿੰਨੀ ਵਧੀਆ ਬਣਦੀ ਹੈ। ਹਾਂਜੀ, ਮੈਂ ਤਿੰਨ ਕੁ ਪੱਤੇ ਲੈ ਕੇ ਆਈ ਹਾਂ ਤੋੜ ਕੇ। ਤੁਸੀਂ ਦੇਖ ਸਕਦੇ ਹੋ ਕਿ ਜਵੈਣ ਦੇ ਪੱਤੇ ਮੈਂ ਤਿੰਨ ਕੁ ਬਾਹਰੋਂ ਤੋੜ ਕੇ ਲਿਆਈ ਹਾਂ, ਮੈਂ ਪਹਿਲੇ ਭੁੱਲ ਗਈ ਸੀ। ਹੁਣ ਮੈਂ ਸਾਰੇ ਪੱਤਿਆਂ ਨੂੰ ਪਹਿਲੇ ਵਾਸ਼ ਕਰਾਂਗੀ ਤੇ ਉਸ ਤੋਂ ਬਾਅਦ ਮੈਂ ਮਿਕਸੀ ਵਿੱਚ ਗ੍ਰਾਈਂਡ ਕਰਕੇ ਚਟਨੀ ਬਣਾਵਾਂਗੀ। ਹਾਂਜੀ, ਤੁਸੀਂ ਦੇਖੋ, ਮੈਂ ਸਾਰੇ ਪੱਤੇ ਮਿਕਸ ਕਰਕੇ ਇਹਨਾਂ ਨੂੰ ਧੋ ਲਿਆ ਔਰ ਹੁਣ ਮੈਂ ਮਿਕਸੀ ਬਿਲਕੁਲ ਤਿਆਰ ਰੱਖੀ ਹੋਈ ਹੈ, ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਸਾਰਾ ਮਟੀਰੀਅਲ। ਪਹਿਲੇ ਮੈਂ ਸਭ ਤੋਂ ਪਹਿਲੇ ਪੱਤੇ ਪਾਵਾਂਗੀ ਥੱਲੇ। ਸਭ ਤੋਂ ਪਹਿਲੇ ਪੱਤੇ ਹੀ ਪਾਣੇ ਨੇ, ਕਿਉਂਕਿ ਇਹ ਜਲਦੀ ਗ੍ਰਾਈਂਡ ਹੋ ਜਾਂਦੇ ਨੇ ਜਦੋਂ ਥੱਲੇ ਹੋਣ ਤੇ। ਠੀਕ ਹੈ ਜੀ। ਕਈ ਵਾਰੀ ਪੱਤੇ ਉੱਪਰ ਨਾ ਰਹਿ ਜਾਂਦੇ ਨੇ ਸਾਬਤ, ਅਗਰ ਤੁਸੀਂ ਨੀਚੇ ਪਾ ਦੋਗੇ ਤਾਂ ਜਲਦੀ ਗ੍ਰਾਈਂਡ ਹੋ ਜਾਣਗੇ। ਹੁਣ ਉਸ ਤੋਂ ਬਾਅਦ ਅਸੀਂ ਟਮਾਟਰ ਸੁੱਟਣੇ ਨੇ, ਕਿਉਂਕਿ ਰਸ ਹੁੰਦਾ ਨਾ ਟਮਾਟਰਾਂ 'ਚ, ਜਲਦੀ ਇਹਨੂੰ ਕੈਚ ਕਰੇਗਾ। ਪੱਤੇ ਸੁੱਕੇ ਸੁੱਕੇ ਫਿਰ ਚਟਨੀ ਅੱਛੀ ਤਰ੍ਹਾਂ ਬਣਨੀ ਨਹੀਂ। ਅਸੀਂ ਪਹਿਲੇ ਹੀ ਗਿੱਲਾ ਥੋੜ੍ਹਾ ਜਿਹਾ ਪਾ ਦਾਂਗੇ ਨਾ ਮਟੀਰੀਅਲ। ਹੁਣ ਅਸੀਂ ਇਸ ਤੋਂ ਬਾਅਦ ਸਾਰਾ ਮਟੀਰੀਅਲ ਪਾਉਣ ਤੋਂ ਬਾਅਦ ਅਸੀਂ 2 ਚਮਚ ਦਹੀਂ ਦੇ ਵੀ ਪਾਣੇ ਨੇ, ਠੀਕ ਹੈ ਜੀ। ਦੇਖੋ ਜੀ, ਮੈਂ ਸਾਰਾ ਮਟੀਰੀਅਲ ਦੋਨਾਂ ਪਲੇਟਾਂ 'ਚੋਂ ਪਾ ਦਿੱਤਾ ਔਰ ਮਿਕਸੀ ਸਾਡੀ ਭਰ ਗਈ ਹੈ। ਹੁਣ ਅਸੀਂ 2 ਚਮਚ ਇਹਦੇ 'ਚ ਦਹੀਂ ਪਾਵਾਂਗੇ।
ਹਾਂਜੀ, ਅਸੀਂ 2 ਚਮਚ ਵਿੱਚ ਦਹੀਂ ਪਾਵਾਂਗੇ। ਦੋ ਦੇ ਤੁਸੀਂ ਤਿੰਨ ਪਾ ਸਕਦੇ ਹੋ, ਪਰ ਘੱਟ ਨਾ ਪਾਣਾ, ਠੀਕ ਹੈ ਜੀ, ਕਿਉਂਕਿ ਦਹੀਂ ਦੇ ਨਾਲ ਇੰਨੀ ਹੈਲਦੀ ਤੇ ਟੇਸਟੀ ਬਣ ਜਾਂਦੀ ਹੈ। ਤੁਹਾਨੂੰ ਪਤਾ ਹੈ, ਮੇਰੀਆਂ ਜਿੰਨੀਆਂ ਵੀ ਰੈਸਪੀ ਆਉਂਦੀਆਂ ਨੇ, ਮੈਂ ਕਦੇ ਵੀ ਕੋਈ ਮਟੀਰੀਅਲ ਐਕਸਟਰਾ ਨਹੀਂ ਪਾਉਂਦੀ ਜਿਹਦੇ ਨਾਲ ਬੱਚਿਆਂ ਦੀ ਸਿਹਤ ਨੂੰ ਖਰਾਬ ਕਰੇ, ਠੀਕ ਹੈ ਜੀ। ਮੈਂ ਹਮੇਸ਼ਾ ਹੈਲਦੀ ਚੀਜ਼ਾਂ ਬਣਾ ਕੇ ਤੁਹਾਨੂੰ ਦਿਖਾਉਂਦੀ ਹਾਂ ਔਰ ਇਸੇ ਲਈ ਮੇਰੀ ਕਿਚਨ ਦਾ ਨਾਮ ਹੀ ਹੈ ਹੈਲਦੀ ਕਿਚਨ। ਤੇ ਜਿੰਨਾ ਵੀ ਤੁਸੀਂ ਮਟੀਰੀਅਲ ਪਾਣਾ, ਘਰ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ, ਤੁਸੀਂ ਜੋ ਮਰਜ਼ੀ ਪਾ ਸਕਦੇ ਹੋ, ਪਰ ਤੁਸੀਂ ਐਕਸਟਰਾ ਚੀਜ਼ਾਂ, ਸੌਸ ਵਗੈਰਾ, ਚਟਨੀਆਂ ਚੁਟਨੀਆਂ ਕੁਛ ਨਹੀਂ ਪਾਉਣ ਦੀ ਜ਼ਰੂਰਤ। ਇਹ ਜਿਹੜੀ ਚਟਨੀ ਬਣੇਗੀ ਨਾ, ਤੁਸੀਂ ਇਹਨੂੰ ਇਡਲੀ ਨਾਲ ਖਾ ਸਕਦੇ ਹੋ, ਡੋਸੇ ਨਾਲ ਖਾ ਸਕਦੇ ਹੋ, ਵੈਸੇ ਸੈਂਡਵਿਚ ਜਦੋਂ ਬਣਾਉਂਦੇ ਹੋ ਤਾਂ ਵੀ ਖਾ ਸਕਦੇ ਹੋ। ਇੰਨੀ ਟੇਸਟੀ ਇਹ ਬਣ ਜਾਂਦੀ ਹੈ ਨਾ, ਜਿਹੜੀ ਦੇ ਨਾਲ ਮਰਜ਼ੀ ਯੂਜ਼ ਕਰ ਸਕਦੇ ਹੋ, ਹਫਤਾ ਭਰ ਤੁਹਾਡੀ ਖਰਾਬ ਨਹੀਂ ਹੋਏਗੀ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਰੱਖ ਲਓ। ਚਾਹੇ ਅਸੀਂ ਦਹੀਂ ਪਾਤਾ ਪਰ ਫਿਰ ਵੀ ਇਹ ਖਰਾਬ ਹੁੰਦਾ। ਮੈਂ ਹਮੇਸ਼ਾ ਹੀ ਇਸ ਤਰ੍ਹਾਂ ਹੀ ਬਣਾਉਂਦੀ ਹਾਂ, ਪੂਰੇ ਹਫਤੇ ਬਾਅਦ ਮੇਰੀ ਬਣਦੀ ਹੈ, ਜਾਂ ਸੰਡੇ ਨੂੰ ਜਾਂ ਮੰਡੇ ਨੂੰ ਮੈਂ ਬਣਾਉਂਦੀ ਹਾਂ ਔਰ ਪੂਰਾ ਹਫਤਾ ਅਸੀਂ ਖਾਂਦੇ ਰਹਿੰਦੇ ਹਾਂ, ਜਿਹਦੇ ਨਾਲ ਪੇਟ ਵੀ ਸੈੱਟ ਰਹਿੰਦੇ ਨੇ, ਗੈਸ ਵਗੈਰਾ ਨਹੀਂ ਬਣਦੀ ਪੇਟ 'ਚ ਔਰ ਰੋਟੀ ਵੀ ਤੁਹਾਨੂੰ ਜਲਦੀ ਹਜ਼ਮ ਹੋ ਜਾਏਗੀ। ਤੁਸੀਂ ਇੱਕ ਵਾਰੀ ਅਜ਼ਮਾ ਕੇ ਦੇਖੋ, ਇੱਕ ਚਮਚ ਵੀ ਤੁਸੀਂ ਚਟਨੀ ਦਾ ਰੋਟੀ ਨਾਲ ਲੈਂਦੇ ਹੋ ਨਾ, ਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਕਰੇਗਾ ਤੁਹਾਨੂੰ, ਠੀਕ ਹੈ ਜੀ। ਆਪਣੀ ਸਿਹਤ ਦੇ ਨਾਲ ਆਪਾਂ ਖਿਲਵਾੜ ਨਹੀਂ ਕਰਨਾ। ਇਹ ਜਿੰਨੀਆਂ ਵੀ ਚੀਜ਼ਾਂ ਪਈਆਂ ਨੇ, ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਨੇ ਔਰ ਜ਼ਰੂਰ ਇਸ ਨੂੰ ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਨਾ ਜ਼ਰੂਰ, ਠੀਕ ਹੈ ਜੀ। ਹੁਣ ਮੈਂ ਮਿਕਸੀ ਸਟਾਰਟ ਕਰਨ ਲੱਗੀ ਹਾਂ। ਥੋੜ੍ਹੀ ਮੇਰੀ ਮਿਕਸੀ ਆਵਾਜ਼ ਦਿੰਦੀ ਪਈ, ਇਸੇ ਵਾਸਤੇ ਮੈਂ ਨਾ ਵੀਡੀਓ ਬੰਦ ਕਰ ਦਿੰਦੀ ਉਸ ਟਾਈਮ। ਤੇ ਮੈਂ ਜਿਹੜਾ ਨਿੰਬੂ ਹੈ, ਇਹ ਮੈਂ ਤੁਹਾਨੂੰ ਸਾਰਾ ਦੇਖਣਾ, ਵਿੱਚ ਹੀ ਮੈਂ ਨਿਚੋੜ ਦੇਣਾ ਨਿੰਬੂ ਵੀ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਮਸਾਲੇ ਨੇ, ਸੁੱਕੇ ਮਸਾਲੇ ਨੇ, ਉਹ ਵੀ ਅਸੀਂ ਪਾਵਾਂਗੇ। ਹਾਂਜੀ, ਹੁਣ ਅਸੀਂ ਪਾਵਾਂਗੇ ਸੁੱਕੇ ਮਸਾਲੇ। ਇਹ ਦੇਖੋ, ਮੈਂ ਨਮਕ ਲਿਆ, ਜਵੈਣ ਹੈ, ਕਾਲੀ ਮਿਰਚ ਹੈ, ਗਰਮ ਮਸਾਲਾ, ਅਨਾਰਦਾਨਾ। ਅਨਾਰਦਾਨੇ ਤੋਂ ਬਿਨਾਂ ਤੇ ਚਟਨੀ ਬਣਦੀ ਨਹੀਂ, ਨਾ ਹੀ ਟੇਸਟ ਆਉਂਦਾ। ਅਨਾਰਦਾਨਾ ਵੈਸੇ ਵੀ ਠੰਡਾ ਹੁੰਦਾ ਪੇਟ ਵਾਸਤੇ, ਪੇਟ ਦੀਆਂ ਬਿਮਾਰੀਆਂ ਨੂੰ ਇਹ ਖਤਮ ਕਰਦਾ ਵੇ, ਇਹਨੂੰ ਜ਼ਰੂਰ ਯੂਜ਼ ਕਰੋ। ਚਲ ਠੀਕ ਹੈ, ਅਸੀਂ ਸਾਰਾ ਕੁਝ ਵਿੱਚ ਪਾਤਾ ਤੇ ਹੁਣ ਅਸੀਂ ਫਿਰ ਇਹਨੂੰ ਮਿਕਸੀ ਨੂੰ ਬੰਦ ਕਰ ਦੇਵਾਂਗੇ। ਇੱਕ ਵਾਰੀ ਫਿਰ ਅਸੀਂ ਇਹਨੂੰ ਚਲਾਵਾਂਗੇ। ਅਗਰ ਤੁਸੀਂ ਇਸ ਤਰ੍ਹਾਂ ਦਰਦਰੀ ਪਸੰਦ ਕਰਦੇ ਹੋ ਤੇ ਤਾਂ ਵੀ ਬਹੁਤ ਵਧੀਆ, ਜੇ ਤੁਸੀਂ ਇਸ ਤਰ੍ਹਾਂ ਤੁਹਾਡੇ ਘਰ ਦੇ ਪਸੰਦ ਕਰਦੇ ਨੇ ਖਾਣੀ। ਹੁਣ ਅਸੀਂ ਇੱਥੇ ਨਿੰਬੂ ਨਿਚੋੜਾਂਗੇ ਪਹਿਲੇ, ਫਿਰ ਥੋੜ੍ਹੀ ਮਿਕਸੀ ਘੁਮਾਵਾਂਗੇ, ਠੀਕ ਹੈ ਜੀ। ਅਸੀਂ ਪੂਰਾ ਨਿੰਬੂ ਇਹਦੇ 'ਚ ਨਿਚੋੜ ਦੇਣਾ। ਨਿੰਬੂ ਨਾਲ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਹੋ ਜਾਂਦਾ। ਬੀਜ ਅਗਰ ਨਿਕਲ ਉੱਪਰ ਉੱਪਰ ਹੀ ਨੇ, ਅਸੀਂ ਕੱਢ ਲਵਾਂਗੇ ਬਾਅਦ ਵਿੱਚ ਵੀ। ਤੇ ਨਿੰਬੂ ਤੁਸੀਂ ਪਹਿਲੇ ਨਿਚੋੜ ਲਓ, ਠੀਕ ਹੈ ਜੀ। ਬੀਜ ਨੂੰ ਵਿੱਚ ਨਹੀਂ ਗ੍ਰਾਈਂਡ ਕਰਨਾ, ਉੱਪਰੋਂ ਉੱਪਰੋਂ ਤੁਸੀਂ ਚਮਚ ਨਾਲ ਚੁੱਕ ਲੈਣਾ ਜਿਹੜੇ ਬੀਜ ਗਿਰੇ ਨੇ, ਤਾਂ ਕਿ ਵਿੱਚ ਗ੍ਰਾਈਂਡ ਨਾ ਹੋ ਜਾਣ।
ਪਹਿਲੇ ਨਜ਼ਰ ਨਹੀਂ ਸੀ ਆ ਰਹੇ, ਹੁਣ ਇੱਕਦਮ ਨਿਕਲ ਆਏ ਨੇ, ਨਹੀਂ ਤਾਂ ਮੈਂ ਤਕਰੀਬਨ ਕੱਢ ਹੀ ਦਿੰਦੀ ਹੁੰਦੀ ਹਾਂ ਬੀਜ। ਇਹ ਦੇਖੋ ਜੀ, ਅਸੀਂ ਪੂਰਾ ਨਿੰਬੂ ਨਿਚੋੜ ਦਿੱਤਾ ਵਿੱਚ। ਇਹਦੇ ਨਾਲ ਇੰਨੀ ਟੇਸਟੀ ਬਣਦੀ ਨਾ ਔਰ ਹੈਲਦੀ ਬਣ ਜਾਂਦੀ ਹੈ, ਬਿਲਕੁਲ ਹਾਜ਼ਮੇ ਵਾਲੀ। ਤੁਹਾਨੂੰ ਕੋਈ ਚੂਰਨ ਦੀਆਂ ਗੋਲੀਆਂ ਪੇਟ ਵਾਸਤੇ ਖਾਣ ਦੀ ਲੋੜ ਨਹੀਂ, ਕੋਈ ਚੂਰਨ ਨਹੀਂ ਖਾਣ ਦੀ ਲੋੜ। ਅਗਰ ਤੁਸੀਂ ਇੱਕ ਚਮਚ ਇਹਦੇ ਨਾਲ ਖਾ ਲੈਂਦੇ ਹੋ ਨਾ ਰੋਟੀ ਦੇ ਨਾਲ ਜਾਂ ਨਾਸ਼ਤੇ ਨਾਲ, ਲੰਚ ਨਾਲ, ਡਿਨਰ ਨਾਲ, ਤੇ ਬਹੁਤ ਹੀ ਵਧੀਆ ਬੈਨੀਫਿਟ ਦੇਗੀ ਤੁਹਾਨੂੰ। ਹੁਣ ਅਸੀਂ ਇੱਕ ਵਾਰੀ ਫੇਰ ਘੁਮਾਵਾਂਗੇ ਮਿਕਸੀ ਨੂੰ ਤਾਂ ਕਿ ਅੱਛੀ ਤਰ੍ਹਾਂ ਗ੍ਰਾਈਂਡ ਹੋ ਜਾਣ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਚਟਨੀ ਕਿੰਨੀ ਵਧੀਆ ਬਣ ਗਈ ਹੈ, ਦੇਖੋ। ਹੁਣ ਇੱਕ ਗੱਲ ਦਾ ਪੂਰਾ ਧਿਆਨ ਰੱਖਣਾ ਕਿ ਇਹਨੂੰ ਕੱਚ ਦੇ ਬਰਤਨ 'ਚ ਜਾਂ ਚੀਨੀ ਦੇ ਬਰਤਨ 'ਚ। ਇਹ ਦੇਖੋ, ਚੀਨੀ ਦਾ ਬਰਤਨ 'ਚ ਮੈਂ ਹਮੇਸ਼ਾ ਇਹਦੇ 'ਚ ਹੀ ਪਾਉਂਦੀ ਹਾਂ। ਅਗਰ ਬਾਈ ਚਾਂਸ ਤੁਹਾਡੇ ਕੋਲ ਨਹੀਂ ਹੈਗਾ ਕੋਈ ਬਰਤਨ ਕੱਚ ਦਾ ਜਾਂ ਚੀਨੀ ਦਾ, ਇਹ ਦੇਖੋ, ਖੁੱਲ੍ਹੇ ਮੂੰਹ ਵਾਲੇ ਸਾਡੇ ਕੋਲ ਗਲਾਸ ਪਏ ਹੁੰਦੇ ਨੇ, ਤੁਸੀਂ ਇਹਦੇ 'ਚ ਵੀ ਪਾ ਸਕਦੇ ਹੋ। ਫਰਿੱਜ 'ਚ ਇੱਕ ਸਾਈਡ ਤੇ ਬੰਦਾ ਰੱਖ ਦਿੰਦਾ, ਜਿੰਨੀ ਜ਼ਰੂਰਤ ਪਈ ਉੱਤੋਂ ਢੱਕਣ ਦੇ ਦਿਓ। ਇਹਨੂੰ ਢੱਕਣ ਤਾਂ ਕਰਕੇ ਅਸੀਂ ਦਿੰਦੇ ਹਾਂ ਕਿ ਹੋਰ ਵੀ ਸਮਾਨ ਪਿਆ ਹੁੰਦਾ ਸਾਡਾ, ਉਹ ਨਾ ਖਰਾਬ ਹੋਵੇ। ਜਿਵੇਂ ਦੁੱਧ ਪਿਆ ਹੁੰਦਾ ਜਾਂ ਹੋਰ ਕੋਈ ਮਟੀਰੀਅਲ ਹੁੰਦਾ ਤੇ ਸਮੈਲ ਆਉਣ ਲੱਗ ਜਾਂਦੀ ਹੈ, ਇਸ ਵਾਸਤੇ ਇਹਨੂੰ ਢੱਕਣ ਦੇ ਕੇ ਰੱਖਣਾ, ਠੀਕ ਹੈ ਜੀ। ਤੇ ਨਾਲ ਇਹਦੀ ਸੁਗੰਧ ਵੀ ਕਾਇਮ ਰਹਿੰਦੀ ਹੈ। ਜਦੋਂ ਤੁਸੀਂ ਕੱਢੋਗੇ ਤੇ ਬਹੁਤ ਹੀ ਵਧੀਆ ਲੱਗੇਗੀ। ਤੇ ਪਰ ਤੁਸੀਂ ਢੱਕਣ ਜ਼ਰੂਰ ਇਹਨੂੰ ਦੇਣਾ ਔਰ ਇੱਕ ਧਿਆਨ ਜ਼ਰੂਰ ਰੱਖਣਾ ਕਿ ਚੀਨੀ ਦੇ ਬਰਤਨ 'ਚ ਜਾਂ ਕੱਚ ਦੇ ਬਰਤਨ 'ਚ, ਇਹਨੂੰ ਐਕਸਟਰਾ ਨਹੀਂ ਰੱਖਣਾ। ਇਸ ਤਰ੍ਹਾਂ ਬਿਲਕੁਲ ਨਾ ਪਿੱਤਲ ਦੇ ਜਾਂ ਲੋਹੇ ਦੇ ਬਰਤਨ 'ਚ, ਕਿਸੇ 'ਚ ਨਹੀਂ ਰੱਖਣਾ, ਨਾ ਪਲਾਸਟਿਕ ਦੇ 'ਚ। ਪਲਾਸਟਿਕ 'ਚ ਵੀ ਨੁਕਸਾਨ ਕਰਦਾ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ, ਅਗਰ ਤੁਹਾਡੇ ਕੋਲ ਨਹੀਂ ਹੈਗਾ, ਬਾਈ ਚਾਂਸ ਘਰ 'ਚ ਨਹੀਂ ਉਹ ਛੋਟਾ ਬਰਤਨ, ਤੁਸੀਂ ਇੱਕ ਕੱਚ ਦਾ ਗਲਾਸ ਲੈ ਸਕਦੇ ਹੋ ਜਿਹਦਾ ਥੋੜ੍ਹਾ ਮੂੰਹ ਖੁੱਲ੍ਹਾ ਹੋਵੇ, ਆਰਾਮ ਨਾਲ ਈਜ਼ੀਲੀ ਕੱਢ ਸਕੇ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ ਡੋਂਗੇ ਵਿੱਚ ਕਿੰਨੀ ਵਧੀਆ ਬਣਨੀ ਚਟਨੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਟਨੀ ਕਿੰਨੀ ਵਧੀਆ ਬਣ ਗਈ ਹੈ। ਜ਼ਿਆਦਾ ਸਪਾਈਸੀ ਨਾ ਬਣਾਇਆ ਕਰੋ ਤਾਂ ਕਿ ਬੱਚੇ ਵੀ ਆਰਾਮ ਨਾਲ ਖਾ ਸਕਣ। ਜੋ ਤੁਸੀਂ ਘਰ 'ਚ ਇਡਲੀ ਜਾਂ ਡੋਸਾ ਬਣਾਉਂਦੇ ਹੋ ਜਾਂ ਤੁਸੀਂ ਸੈਂਡਵਿਚ ਬਣਾਉਂਦੇ ਹੋ, ਤੇ ਇਹ ਚਟਨੀ ਜ਼ਰੂਰ ਬੱਚਿਆਂ ਨੂੰ ਦਿਓ ਨਾਲ, ਕਿਉਂਕਿ ਘਰ ਵਿੱਚ ਬਣੀ ਹੋਏਗੀ ਤਾਂ ਸਿਰਫ ਤੁਹਾਡੀ ਪਾਉਣ ਦੀ ਦੇਰ ਹੁੰਦੀ ਕਿ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਮਿਰਚ ਮਸਾਲੇ ਜ਼ਰਾ ਘੱਟ ਪਾਓਗੇ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ ਔਰ ਹੈਲਦੀ ਵੀ ਹੈ। ਅਗਰ ਕਿਸੇ ਨੂੰ ਪੇਟ ਦੀ ਪ੍ਰੋਬਲਮ ਰਹਿੰਦੀ, ਗੈਸ ਬਣਦੀ ਹੈ ਜਾਂ ਪੇਟ 'ਚ ਅਫਾਰਾ ਹੋ ਜਾਂਦਾ, ਤੇ ਇਹ ਇੱਕ ਚਮਚ ਡੇਲੀ ਰੋਟੀ ਦੇ ਨਾਲ ਖਾਓ, ਤਿੰਨੋਂ ਟਾਈਮ ਲਓ, ਨਾਸ਼ਤੇ ਨਾਲ, ਲੰਚ ਨਾਲ, ਡਿਨਰ ਨਾਲ। ਅਗਰ ਨਾ ਫਰਕ ਪਿਆ ਤਾਂ ਤੁਸੀਂ ਕਹਿਣਾ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਇਹ ਚਟਨੀ ਜ਼ਰੂਰ ਬਣਾਉਣਾ, ਬਹੁਤ ਹੈਲਦੀ ਹੈ ਜੀ ਤੁਹਾਡੇ ਵਾਸਤੇ। ਆਪਣੀ ਸਿਹਤ ਦਾ ਧਿਆਨ ਰੱਖੋ। ਸਤਿ ਸ੍ਰੀ ਅਕਾਲ ਜੀ। ਓਕੇ ਜੀ।